ਸੰਤ ਭਿੰਡਰਾਂਵਾਲੇ ਵਾਲੇ ਨਾਲ ਵਾਹ ਪੈਂਦਾ ਰਿਹਾ ਕਾਫੀ?
ਮੇਰਾ ਕਾਫੀ ਵਾਹ ਪੈਂਦਾ ਰਿਹਾ ਜੀ, ਮੇਰੇ ਨਾਲ ਬੜਾ ਬਹੁਤ ਪਿਆਰ ਵੀ ਸੀ। ਮੇਰਾ ਤਾਂ ਫੈਸਲੇ ਵੀ ਉਹਨਾਂ ਨੇ ਕਈ ਇੱਕ ਦੋ ਐਸੇ ਕਰਾਏ ਸੀਗੇ ਜੋ ਸਾਡੇ ਝਗੜਾ ਹੋ ਗਿਆ ਸੀ ਤੇ ਉਹਦੇ ਫੈਸਲਾ ਵੀ ਕਰਾਇਆ ਸੀ। ਮੇਰੇ ਨਾਲ ਤਾਂ ਫਿਰ ਕਾਫੀ ਖੁੱਲ੍ਹ ਕੇ ਗੱਲ ਕਰਨ ਲੱਗ ਗਏ ਸੀ।
ਕੋਈ ਹੋਰ ਘਟਨਾ ਯਾਦ ਹੋਵੇ ਉਹਨਾਂ ਦੀ ਕੋਈ?
ਨਹੀਂ, ਮੈਂ ਜਿਵੇਂ ਦੱਸਿਆ ਨਾ, ਮੈਂ ਸਾਡੀ ਇੱਕ ਅਲਟਰਾਸਾਊਂਡ ਦੀ ਮਸ਼ੀਨ ਪਹਿਲੀ ਵਾਰੀ ਲੈ ਕੇ ਆਏ ਸੀ 1980 ਚ। ਅਸੀਂ ਤਿੰਨ ਪਾਰਟਨਰ ਸੀਗੇ, ਮੈਂ ਸੀ, ਬਰਾੜ ਸੀ, ਇੱਕ ਡਾਕਟਰ ਸੀਗਾ, ਮਹੇਸ਼ਿੰਦਰ ਗਰੇਵਾਲ ਦਾ ਭਰਾ ਡਾਕਟਰ ਗਰੇਵਾਲ।
ਹਾਂ, ਗਰੇਟ।
ਉਹ ਫਿਰ ਝਗੜਾ ਹੋ ਗਿਆ, ਪੈਸੇ ਪੂਸੇ ਜ਼ਿਆਦਾ ਆਉਣ ਲੱਗੇ, ਉਹਦੇ ਨਾਂ ਤੇ ਆਈ ਸੀ ਮਸ਼ੀਨ, ਪਰ ਕੰਪਨੀ ਬਣਾ ਲਈ ਸੀ। ਤੇ ਉਹ ਫਿਰ ਉਹਨੇ ਜਾ ਕੇ ਉਹਨਾਂ ਕੋਲ ਸ਼ਿਕਾਇਤ ਕੀਤੀ ਸੰਤਾਂ ਕੋਲੇ। ਤੇ ਸੰਤਾਂ ਨੇ ਸਾਨੂੰ ਬੁਲਾ ਲਿਆ। ਤੇ ਜਿਹੜੀ ਮੈਂ ਗੱਲ ਕਹੀ ਮੇਰੀ 100% ਸਹੀ ਨਿਕਲੀ। ਤੇ ਉਦੋਂ ਫਿਰ ਚੰਦ ਤਿੰਨਾਂ ਨੂੰ ਬੁਲਾ ਕੇ ਉਹਨਾਂ ਨੇ ਬਹੁਤ ਉਹਨਾਂ ਨੂੰ ਘੂਰਿਆ ਕਿ ਯਾਰ, ਮੈਂ ਤਾਂ ਤੁਹਾਡੇ ਘਰੇ ਜਾਂਦਾ ਸੀ।
ਇਹ ਕਿਹੜੇ ਸੰਨ ਦੀ ਗੱਲ ਹੈ?
ਇਹ ਮੇਰਾ ਖਿਆਲ 80 81 ਦੀ ਗੱਲ ਹੋਣੀ, 82 ਦੀ ਗੱਲ ਹੋਣੀ ਵੈਸੇ। ਤੇ ਉਹ ਫਿਰ ਉਹਨੂੰ ਬਰਾੜ ਸੀਗਾ ਜਿਹਨੇ ਪੈਸੇ ਜ਼ਿਆਦਾ ਖਰਚੇ ਸੀਗੇ, ਮੇਰਾ ਦੋਸਤ ਵੀ ਹੁਣ ਵੀ ਦੋਸਤ ਹੈ। ਫਿਰ ਉਹਨੂੰ ਕਹਤਾ ਸੀ, ਤੂੰ ਮਸ਼ੀਨ ਤੂੰ ਰੱਖ, ਇਹਨਾਂ ਨੂੰ ਇਹਨਾਂ ਦੇ ਪੈਸੇ ਵਾਪਸ ਕਰ ਦੇ। ਸਾਡੇ ਪੈਸੇ ਵੀ ਥੋੜੇ ਸੀਗੇ, ਪੈਸੇ ਬਰਾੜ ਦੇ ਸੀ ਜ਼ਿਆਦਾ, ਮੇਰਾ 50,000 ਸੀ, ਉਹਦਾ ਵੀ 50,000 ਹੀ ਸੀਗਾ। ਅੱਧ ਬਰਾੜ ਦਾ ਸੀ, 25% ਮੇਰਾ ਸੀ, 25% ਗਰੇਵਾਲ ਦਾ ਸੀ।
ਤੇ ਜਦੋਂ ਫਿਰ ਤੁਸੀਂ ਅੰਮ੍ਰਿਤ ਛਕਿਆ?